ਵੱਡੇ ਦਿਨ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਸ਼ਾਮਲ ਹੋਏ ਹਾਂ ਧਾਰੀਵਾਲ ਤੋਂ ਔਰ ਸੰਸਾਰ ਭਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਇਹ ਗੁਰਦਾਸਪੁਰ ਲੈਵਲ ਤੇ, ਧਾਰੀਵਾਲ ਲੈਵਲ ਤੇ, ਕਾਦੀਆਂ ਲੈਵਲ ਤੇ, ਪਰ 20 ਤਰੀਕ ਨੂੰ ਪੰਜਾਬ ਦੇ ਵਿੱਚ ਇੱਕ ਸੂਬਾ ਪੱਧਰ ਦਾ ਪ੍ਰੋਗਰਾਮ ਜਿਹੜਾ ਵਾ, ਉਹ ਸ਼ਹਿਰ ਧਾਰੀਵਾਲ ਦੇ ਵਿੱਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਅਨੁਮਾਨ ਹੈ ਕਿ 25,000 ਤੋਂ ਵੱਧ ਲੋਕ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਉੱਤੇ ਵਧਾਈ ਦੇਣਗੇ ਔਰ ਸਾਡੇ ਬਿਸ਼ਪ ਸਾਹਿਬਾਨ ਉੱਥੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ।
ਭਾਈ ਜੀ ਵੱਲੋਂ ਕਰਾਇਆ ਜਾ ਰਿਹਾ।
ਇਹ ਬਹੁਤ ਵਧੀਆ ਗੱਲ ਆ ਜੀ। ਇੰਟਰਨੈਸ਼ਨਲ ਲੈਵਲ ਤੇ ਲੋਕੀ ਨਵੰਬਰ ਤੋਂ ਮਨਾਉਣ ਡਏ ਆ ਔਰ ਹੇਮਰਾਜ ਜੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਇਹ ਪ੍ਰੋਗਰਾਮ ਮਨਾਇਆ ਵਾ ਔਰ ਜਿੰਨੇ ਵੀ ਭਾਈਚਾਰੇ ਦੇ ਲੋਕ ਆਏ ਆ, ਸਭ ਨੂੰ ਵਧਾਈ ਵੀ ਦਿੰਦਾ ਤੇ 20 ਤਰੀਕ ਜਿਹੜਾ ਸੂਬਾ ਪੱਧਰ ਤੇ ਮਨਾ ਰਹੇ ਆ, ਉਹਦੇ ਲਈ ਮੈਂ ਸੱਦਾ ਵੀ ਦਿੰਦਾ ਹਾਂ।
ਦੇਖੋ ਜੀ, ਜਿਸ ਤਰ੍ਹਾਂ ਰਿਪੋਰਟਰ ਸਾਹਿਬ ਦੀ ਗੱਲ ਕਰ ਰਹੀ ਵੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਜੋ ਸਾਡੇ ਬਲਾਕ ਪ੍ਰਧਾਨ ਨੇ ਸਾਡੇ ਆਮ ਆਦਮੀ ਪਾਰਟੀ ਦੇ ਹੇਮਰਾਜ ਗਿੱਲ ਜੀ, ਉਹਨਾਂ ਨੇ ਜਿਹੜਾ ਵਾ ਉਹਨਾਂ ਦੇ ਪ੍ਰਬੰਧਕਾਂ ਹੇਠ ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਵਰਮਾ ਪੈਲਸ ਦੇ ਵਿੱਚ ਇੱਕ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਹੁਤ ਬਹੁਤ ਵੱਡੇ ਲੈਵਲ ਤੇ ਕ੍ਰਿਸਮਸ ਦਿਹਾੜਾ ਜਿਹੜਾ ਅੱਜ ਮਨਾਉਣ ਜਾ ਰਹੇ ਆ ਮਸੀਹ ਭਾਈਚਾਰੇ ਵੱਲੋਂ। ਇਹਦੇ ਵਿੱਚ ਸਾਡੇ ਜੋ ਫੰਕਸ਼ਨ ਦੇ ਵਿੱਚ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਹਲਕਾ ਬਟਾਲੇ ਤੋਂ ਜੋ ਸਾਡੇ ਐਮਐਲਏ ਸਾਹਿਬਾਨ ਸ਼ੈਰੀ ਕਲਸੀ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਜੋ ਮੁੱਖ ਮਹਿਮਾਨ ਤੌਰ ਤੇ। ਆਪਾਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਇਸ ਖੁਸ਼ੀ ਦੇ ਵਿੱਚ ਜਿਹੜੀ ਰੌਣਕ ਵਧਾਈ ਹੈ। ਦੇਖੋ ਜੀ, ਮੇਰੇ ਵੱਲੋਂ ਇਹੀ ਸੰਦੇਸ਼ ਆ ਸਾਡੇ ਜੋ ਮਸੀਹ ਭਾਈਚਾਰੇ ਨੂੰ ਕਿ ਆਪਸ ਦੇ ਵਿੱਚ ਜਿਹੜੀ ਆ ਏਕਤਾ ਸਾਨੂੰ ਰੱਖਣ ਦੀ ਲੋੜ ਵਾ। ਜਿਹੜੀਆਂ ਸਾਨੂੰ ਆਪਸ 'ਚ ਕੋਈ ਧੜੇਬਾਜ਼ੀਆਂ ਆਪਾਂ ਬਣਾ ਕੇ ਬੈਠੇ ਆ, ਉਹਨੂੰ ਸਾਨੂੰ ਬਹੁਤ ਜਲਦ ਖਤਮ ਕਰਨ ਦੀ ਜ਼ਰੂਰਤ ਆ ਸਮੇਂ ਦੇ ਹਿਸਾਬ ਦੇ ਨਾਲ ਤੇ ਖੁਸ਼ੀਆਂ ਦੇ ਨਾਲ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਪੂਰੇ ਵਰਲਡ ਦੇ ਵਿੱਚ ਮਸੀਹ ਭਾਈਚਾਰਾ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਜੀ ਦਾ ਜੋ ਪਵਿੱਤਰ ਜਨਮ ਦਿਹਾੜਾ ਉਹ ਮਨਾਵੇ। ਹਾਲੇਲੂਇਆ, ਹਾਲੇਲੂਇਆ।
ਦੇਖੋ ਜੀ, ਜਿਹੜੇ ਗੁਰਦਾਸਪੁਰ ਦੇ ਵਿੱਚ ਅੱਜ ਜੋ ਕ੍ਰਿਸਮਸ ਦਾ ਦਿਹਾੜਾ ਪ੍ਰਭੂ ਯੀਸੂ ਦੇ ਜਸ਼ਨਾਂ ਦੀ ਖੁਸ਼ੀ ਦਾ ਮਨਾਉਣ ਸੰਬੰਧੀ ਜੋ ਅੱਜ ਵਰਮਾ ਪੈਲਸ ਵਿੱਚ ਪ੍ਰੋਗਰਾਮ ਕੀਤਾ ਗਿਆ ਵਾ, ਹੇਮਰਾਜ ਜੀ ਇਸ ਗੱਲ ਦੇ ਵਧਾਈ ਦੇ ਪਾਤਰ ਨੇ, ਕਿਉਂਕਿ ਇੱਕ ਬਹੁਤ ਚੰਗੀ ਗੱਲ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਾਰਿਆਂ ਨੂੰ ਮਿਲ ਕੇ ਚੱਲਣਾ ਔਰ ਸਾਰੇ ਜਿੰਨੇ ਵੀ ਪਾਸਟਰ, ਧਾਰਮਿਕ ਆਗੂ ਆ, ਉਹਨਾਂ ਦੀ ਅਗਵਾਈ ਦੇ ਵਿੱਚ ਰਹਿਣਾ, ਮੈਂ ਤਾਂ ਕਹਿੰਦਾ ਕਿ ਇਹਦੇ ਵਿੱਚ ਹੀ ਬਹੁਤ ਵੱਡਾ ਫਲ ਵਾ। ਸੋ ਮੈਨੂੰ ਬੜੀ ਖੁਸ਼ੀ ਆ, ਮੈਂ ਵੀ ਇੱਥੇ ਆਇਆ ਵਾਂ। ਮੇਰੇ ਨਾਲ ਰਜਿਸਟਰਾਰ ਰਕੇਸ਼ ਵਿਲੀਅਮ ਵੀ ਅੱਜ ਇੱਥੇ ਪਹੁੰਚੇ ਨੇ। ਸਾਹ ਮਸੀਹ ਮੰਗਲ ਸੈਨ, ਜਿਹੜਾ ਕਿ ਮੇਰਾ ਭਤੀਜਾ ਵਾ, ਔਰ ਸਚਾਨ ਜੀ ਅਜਨਾਲੇ ਤੋਂ, ਉਹ ਵੀ ਸਾਡੇ ਵਿੱਚ ਮੌਜੂਦ ਨੇ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਦਿਹਾੜਾ ਜਿਹੜਾ ਵਾ ਅਸੀਂ ਰਲ ਮਿਲ ਕੇ ਮਨਾ ਰਹੇ ਹਾਂ। ਮੈਂ ਤੇ ਇਹ ਕਿ ਚਾਹੁੰਦਾ ਕਿ ਇਹ ਸਿਰਫ ਜ਼ਿਲ੍ਹੇ ਵਾਸੀਆਂ ਨੂੰ ਵਾਸਤੇ ਨਹੀਂ, ਬਲਕਿ ਪੂਰੇ ਪੰਜਾਬ ਦੇ ਵਾਸਤੇ, ਹਿੰਦੁਸਤਾਨ ਦੇ ਵਾਸਤੇ, ਪੂਰੇ ਸੰਸਾਰ ਦੇ ਵਾਸਤੇ ਇਹ ਜਿਹੜਾ ਅੱਜ ਦਾ ਦਿਨ ਵਾ, ਇਹ ਖੁਸ਼ੀਆਂ ਦਾ ਦਿਨ ਆ ਔਰ ਇਹ ਮੁਬਾਰਕਬਾਦ ਦਿਨ ਆ। ਔਰ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਸਾਡੇ ਦੇਸ਼ ਦੇ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਆ, ਮੇਲ ਮਿਲਾਪ ਬਣਿਆ ਰਹਿਣਾ ਚਾਹੀਦਾ ਵਾ, ਆਪਸੀ ਭਾਈਚਾਰਕ ਜਿਹੜੀਆਂ ਤਰੇੜਾਂ ਵਾ ਉਹਨਾਂ ਨੂੰ ਦੂਰ ਕਰਕੇ ਇੱਕ ਭਾਈਚਾਰਕ ਸਾਂਝ ਜਿਹੜੀ ਆ, ਜਿਸ ਤਰ੍ਹਾਂ ਪਹਿਲੇ ਚੱਲਦੀ ਆ ਰਹੀ ਆ ਤੇ ਹੁਣ ਵੀ ਹੈਗੀ ਆ, ਉਸ ਸਾਂਝ ਦੇ ਵਿੱਚ ਸਾਨੂੰ ਮਜ਼ਬੂਤ ਬਣ ਕੇ ਸਾਨੂੰ ਉਸ ਈਸ਼ਵਰ ਦੇ ਨਾਲ ਆਪਣਾ ਜੀਵਨ ਜਿਹੜਾ ਉਹਦੇ ਵਚਨਾਂ ਦੇ ਨਾਲ ਜੋੜਨਾ ਚਾਹੀਦਾ। ਸੋ ਬੜੀ ਖੁਸ਼ੀ ਦੀ ਗੱਲ ਆ। ਔਰ ਆਉਣ ਵਾਲਾ ਜਿਹੜਾ ਇੱਕ ਹੋਰ ਸੰਦੇਸ਼ ਬੜਾ ਜ਼ਰੂਰੀ ਆ, ਜਿਹੜਾ ਕਿ 20 ਤਰੀਕ ਨੂੰ ਸਾਡੇ ਮੇਰਾ ਵੀਰ ਆ ਛੋਟਾ ਰਕੇਸ਼ ਵਿਲੀਅਮ ਜੀ, ਜਿਹੜੇ ਕਿ ਕੋਆਰਡੀਨੇਟਰ ਉਸ ਪ੍ਰੋਗਰਾਮ ਦੇ ਨੇ, ਔਰ 20 ਤਰੀਕ ਨੂੰ ਜੋ ਮੈਕਰੋ ਰਾਬਰਟ ਹਸਪੀਟਲ ਦੇ ਵਿੱਚ ਜੋ ਸ਼ੋਭਾ ਯਾਤਰਾ ਸ਼ੁਰੂਆਤ ਹੋਣੀ ਆ ਉਸ ਜਗ੍ਹਾ ਦੇ ਉੱਤੇ, ਉਹਦੇ ਵਿੱਚ ਸਾਰੀਆਂ ਮਿਸ਼ਨਾਂ ਨੇ ਭਾਗ ਲੈਣਾ ਵਾ। ਔਰ ਮੈਂ ਤੇ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਇੱਕ ਸਾਡੇ ਕੋਲ ਹੁਣ ਇੱਕ ਬੜਾ ਵਧੀਆ ਪਲੇਟਫਾਰਮ ਆ। ਇਸ ਪਲੇਟਫਾਰਮ ਦੇ ਉੱਤੇ ਸਾਨੂੰ ਇਕੱਠੇ ਹੋਣ ਦੀ ਲੋੜ ਆ ਔਰ ਸਰਕਾਰਾਂ ਨੂੰ, ਪਾਰਟੀਆਂ ਨੂੰ ਵੀ ਇਹ ਦਿਖਾਉਣ ਦੀ ਲੋੜ ਆ ਕਿ ਅਸੀਂ ਸਾਰੇ ਇੱਕ ਆ, ਕਿਉਂਕਿ ਅੱਜ ਤੱਕ ਜੇਕਰ ਇਸ ਸਾਡੇ ਭਾਈਚਾਰੇ ਦਾ ਕੋਈ ਐਮਐਲਏ ਨਹੀਂ ਬਣਿਆ, ਕੋਈ ਐਮਪੀ ਨਹੀਂ ਬਣਿਆ, ਕੋਈ ਕਾਉਂਸਲਰ ਨਹੀਂ ਬਣੇ, ਕੋਈ ਸਰਪੰਚ ਨਹੀਂ ਬਣੇ, ਉਹਦਾ ਮੇਨ ਰੀਜਨ ਆ ਕਿ ਅਸੀਂ ਵੰਡੇ ਆ ਔਰ ਵੱਖਰੇ ਵੱਖਰੇ ਥਾਵਾਂ ਦੇ ਵਿੱਚ ਕੰਮ ਕਰ ਰਹੇ ਆ। ਸੋ ਮੈਂ ਤੇ ਜਿਹੜੇ ਰੋਮਨ ਕੈਥਲਿਕ ਦੇ ਫਾਦਰ ਨੇ, ਡੀਨ ਨੇ ਜਿਹੜੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ ਕਿ ਉਹਨਾਂ ਦੇ ਯਤਨਾਂ ਦੇ ਸਦਕੇ ਸ਼੍ਰੀ ਰਕੇਸ਼ ਵਿਲੀਅਮ ਨੇ ਇੱਕ ਬਹੁਤ ਵੱਡਾ ਵੱਡਾ ਯਤਨ ਕੀਤਾ ਵਾ ਔਰ ਦਿਨ ਰਾਤ ਮਿਹਨਤ ਕਰ ਰਹੇ ਨੇ। ਸੋ ਮੈਂ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਸਾਰੇ ਜਣੇ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਚ ਪਹੁੰਚੋ, ਤਾਂ ਕਿ ਇਹ ਸ਼ੋਭਾ ਯਾਤਰਾ ਜਿਹੜੀ ਆ, ਇਹ ਇੱਕ ਬਹੁਤ ਵੱਡਾ ਚਿੰਨ੍ਹ ਸਾਬਤ ਹੋਵੇ, ਪਹਿਚਾਣ ਪੱਤਰ ਬਣ ਜਾਵੇ ਸਾਡਾ ਕਿ ਵਾਕਿਆ ਹੀ ਅਸੀਂ ਸਾਰੇ ਇਕੱਠੇ ਆ ਔਰ ਇਕੱਠੇ ਹੋ ਕੇ ਸਾਡੀ ਕੌਮ ਦਾ ਭਲਾ ਹੋ ਸਕਦਾ ਵਾ। Thank you.
ਜੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਹ ਤੇ ਇਹਨਾਂ ਦੀ ਆਪ ਦੀ ਪਾਰਟੀ ਦੀ ਸਰਕਾਰ ਦਾ ਫੈਸਲਾ ਵਾ। ਇਹ ਇਹਨੂੰ ਕਿਸ ਤਰ੍ਹਾਂ ਲੈਂਦੇ ਆ, ਕਿਸ ਤਰ੍ਹਾਂ ਨਹੀਂ ਲੈਂਦੇ ਆ। ਮੈਂ ਤੇ ਇਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਪਿਛਲੀਆਂ ਪਰੰਪਰਾਵਾਂ ਦੇ ਉੱਤੇ ਇਹ ਕੰਮ ਚੱਲਦੇ ਰਹੇ ਆ, ਹੁਣ ਵੀ ਤੁਸੀਂ ਇਸੇ ਪਰੰਪਰਾ ਦੇ ਉੱਤੇ ਤੁਸੀਂ ਵੀ ਕੰਮ ਕਰੋ, ਤਾਂ ਕਿ ਲੋਕ ਜਿਹੜੇ ਆ ਉਹ ਤੁਹਾਡੇ ਨਾਲ ਜੁੜਨ ਔਰ ਲੋਕ ਜਿਹੜੇ ਆ ਉਹ ਤੁਹਾਡੇ ਨਾਲ ਪਿਆਰ ਕਰਨ ਔਰ ਤੁਹਾਡੀ ਵੀ ਤਰੱਕੀ ਹੋਵੇ ਤੇ ਲੋਕਾਂ ਦੀ ਵੀ ਤਰੱਕੀ ਹੋਵੇ।